ਕਿ ਜੋ ਗੱਲਾਂ ਕਰਨੀਆਂ ਇਸ ਵੇਲੇ, ਜੋ ਬਾਸਮਤੀ ਦੇ ਪੈਰਾਂ ਦੀ ਗੱਲ ਦੀ ਰੋਗ ਦੀ ਗੱਲ ਕਰਨੀ ਹੈ, ਇਸ ਵੇਲੇ ਜੋ ਸਟੇਟਸ ਹੈ, ਜੋ ਮੌਜੂਦਾ ਆਪਾਂ ਕਈ ਝੋਨੇ ਦੀ ਫਸਲ ਦਾ, ਪਨੀਰੀ ਦਾ ਕਿਵੇਂ ਕੁਛ ਪੀਲਾ ਪੈ ਰਿਹਾ, ਕਾਰਨ ਕੀ ਹੋ ਸਕਦੇ ਨੇ, ਸੰਭਵ ਕਾਰਨ, ਕੁਛ ਗੱਲਾਂ ਕਰਾਂਗੇ ਡਾਕਟਰ ਅਮਰਜੀਤ ਜੀ ਨਾਲ। ਡਾਕਟਰ ਸਾਹਿਬ, ਪਹਿਲਾਂ ਗੱਲਬਾਤ ਦੀ ਜੋ ਆਪਾਂ ਸ਼ੁਰੂਆਤ ਕਰਦੇ ਹਾਂ, ਉਹ ਸ਼ੁਰੂਆਤ ਇਹ ਕਰਦੇ ਹਾਂ ਵੀ ਹਾਂ ਸਟੇਟਸ ਵੱਲ ਗੱਲ ਕਰੋ ਵੀ ਇਸ ਵੇਲੇ ਪਨੀਰੀ ਕਿਸ ਪੜਾਅ ਤੇ ਖੜੀ ਹੈ, ਤੇ ਉਹਦੇ ਕਿਤੇ ਕਿਤੇ ਤੁਸੀਂ ਜਿਵੇਂ ਗੱਲ ਕਰਦੇ ਸੀ, ਉਹ ਟਾਵਾਂ ਟਾਵਾਂ ਕਿਤੇ ਸਵਾਲ ਵੀ ਆਉਂਦੇ ਨੇ ਝੰਡਾ ਰੋਗ ਦੀ ਸਮੱਸਿਆ, ਉਹ ਉਹਦੇ ਬਾਰੇ ਟਿੱਪਣੀ ਕਰੋ ਪਲੀਜ਼।
ਜੀ ਸ਼ਰਮਾ ਜੀ, ਸੋ ਆ ਸਾਡੇ ਜਿਹੜੇ ਹੈਗੇ ਸਾਡੀ ਟੀਮ ਜਿਹੜੀ ਹੈਗੀ ਆ ਸਰ ਕੇ ਵੀ ਕੇ ਦੀ, ਐਫ ਐਸ ਐਸ ਦੀ, ਡਿਪਾਰਟਮੈਂਟ ਦੀ, ਇਹ ਲਗਾਤਾਰ ਹੀ ਜਿਹੜੇ ਸਰਵੇਖਣ ਜਿਹੜੇ ਆ ਕਰ ਰਹੇ ਆ।
ਬਿਲਕੁਲ ਠੀਕ ਹੈ ਜੀ।
ਤੇ ਜੋ ਜੋ ਆਪਾਂ ਕਹਿੰਦੇ ਸਾਡੀਆਂ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਉੱਤੇ ਅਮਲ ਕਰਦਾ, ਪਰ ਕਿਤੇ ਕਿਤੇ ਕਈ ਵਾਰੀ ਜਿਹੜਾ ਹੈਗਾ ਉਹ ਘਾਟ ਰਹਿ ਜਾਂਦੀ ਹੈ।
ਹੂੰ ਜੀ
ਵੇਖਣ ਦੇ ਵਿੱਚ ਆਇਆ ਬਹੁਤ ਸਾਰੇ ਜ਼ਿਮੀਂਦਾਰਾਂ ਨੇ ਜਿਹੜੀ ਹੈਗੀ ਆ ਪਨੀਰੀ ਦੀ ਬੀਜ ਦੀ ਸੋਧ ਕਰ ਲਈ ਹੈ।
ਬਿਲਕੁਲ ਠੀਕ ਹੈ ਜੀ।
ਠੀਕ ਹੈ, ਤੇ ਜਿਨ੍ਹਾਂ ਨੇ ਸਹੀ ਤਰੀਕਾ ਨਹੀਂ ਵਰਤਿਆ ਉਹਨਾਂ ਜ਼ਿਮੀਂਦਾਰਾਂ ਨੇ ਦੇ ਖੇਤਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਝੰਡਾ ਰੋਗ ਦੀ ਸਮੱਸਿਆ ਜਿਹੜੀ ਆ ਪਨੀਰੀਆਂ ਦੇ ਵਿੱਚ ਨਜ਼ਰ ਆ ਰਹੀ ਹੈ।
ਹੂੰ ਹੂੰ ਹੂੰ
ਸੋ ਖਾਸ ਤੌਰ ਤੇ ਗੁਰਦਾਸਪੁਰ ਦਾ ਏਰੀਆ, ਅੰਮ੍ਰਿਤਸਰ ਦਾ ਏਰੀਆ, ਜਿੱਥੇ ਥੋੜ੍ਹੀਆਂ ਅਗੇਤੀਆਂ ਲੱਗੀਆਂ ਨੇ ਪਨੀਰੀਆਂ, ਐਵੇਂ ਬਠਿੰਡੇ ਦੇ ਵਿੱਚੋਂ ਵੀ ਮਤਲਬ ਲਗਭਗ ਥੋੜ੍ਹੇ ਸਾਰੇ ਜਿਹੜੇ ਹੈਗੇ ਨੇ ਸਾਡੇ ਬਾਸਮਤੀ ਵਾਲੇ ਏਰੀਏ, ਜਿਨ੍ਹਾਂ ਨੇ ਸਹੀ ਤਰੀਕਾ ਨਹੀਂ ਵਰਤਿਆ ਉੱਥੇ ਸਾਡੀ ਇਹ ਸਮੱਸਿਆ ਜਿਹੜੀ ਹੈਗੀ ਆ ਲੰਮੇ ਬੂਟੇ ਹੋਣ ਦੀ ਆ ਗਈ ਹੈ।
ਜੀ, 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 ਹਾਂ, ਜੀ।
ਸੋ ਤਰੀਕਾ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਤੇ ਆਪਾਂ ਦੱਸਿਆ ਸੀ ਵੀ ਸਪ੍ਰਿੰਟ ਲਾਉਣੀ ਆ ਚੌਵੀ ਗ੍ਰਾਮ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ।
ਹੂੰ
ਲਾਉਣ ਦਾ ਸਪ੍ਰਿੰਟ ਤਾਂ ਲਾ ਲਈ ਪਰ ਤਰੀਕਾ ਸਹੀ ਨਹੀਂ ਵਰਤਿਆ। ਸੋ ਉਹਦੇ ਲਈ ਤਰੀਕਾ ਤਾਂ ਆਪਾਂ ਇਹ ਦੱਸਿਆ ਸੀਗਾ ਵੀ ਪਹਿਲਾਂ ਬੀਜ ਨੂੰ ਅਸੀਂ ਭਿਓ ਲੈਣਾ, ਠੀਕ ਆ, ਹਲਕਾ ਬੀਜ ਜਿਹੜਾ ਹੈਗਾ ਉਹਨੂੰ ਕੱਢ ਲੈਣਾ ਬਾਹਰ, ਉਹਦੇ ਬਾਅਦ ਚ ਕੀ ਆ ਅੱਠ ਕਿਲੋ ਭਾਰਾ ਬੀਜ ਚੁਣ ਕੇ ਜਿਹੜਾ ਹੈਗਾ ਉਹਨੂੰ ਰਾਤ ਭਰ ਲਈ ਭਿਓ ਲੈਣਾ, ਠੀਕ ਹੈ।
ਹੂੰ ਅੱਛਾ, ਠੀਕ ਹੈ ਜੀ।
ਉਸ ਤੋਂ ਬਾਅਦ ਉਸ ਬੀਜ ਦੇ ਉੱਤੇ ਅਸੀਂ ਜਿਹੜਾ ਹੈਗਾ ਫਿਰ ਜਿਹੜੀ ਦਵਾਈ ਜਿਹੜੀ ਹੈਗੀ ਸਪ੍ਰਿੰਟ ਲਾਉਣੀ ਆ, ਚੌਵੀ ਗ੍ਰਾਮ ਸਪ੍ਰਿੰਟ ਨੂੰ ਅਸੀਂ ਕਹਿੰਦੇ ਆ ਵੀ ਅੱਸੀ ਤੋਂ ਲੈ ਕੇ ਸੌ ਮਿਲੀਲੀਟਰ ਪਾਣੀ 'ਚ ਘੋਲ ਕੇ ਹੱਥਾਂ ਤੇ ਦਸਤਾਨੇ ਜਾਂ ਲਿਫਾਫੇ ਚੜਾ ਕੇ ਬੀਜ ਤੇ ਚੰਗੀ ਤਰ੍ਹਾਂ ਜਿਹੜਾ ਮਲ ਦੇਣਾ, ਠੀਕ ਹੈ।
ਹੂੰ ਬਿਲਕੁਲ ਠੀਕ ਹੈ ਜੀ।
ਉਹ ਜਿਨ੍ਹਾਂ ਨੇ ਤੇ ਤਰੀਕਾ ਵਰਤਿਆ ਤੇ ਉਹਨਾਂ ਦੀ ਪਨੀਰੀ ਜਿਹੜੀ ਆ ਬਹੁਤ ਵਧੀਆ ਖੜੀ ਹੈ, ਠੀਕ ਹੈ, ਉੱਥੇ ਕੋਈ ਇਹੋ ਜਿਹੀ ਸਮੱਸਿਆ ਨਹੀਂ।
ਹੂੰ ਬਿਲਕੁਲ ਠੀਕ ਹੈ ਜੀ।
ਪਰ ਕੁਝ ਸਾਡੇ ਜ਼ਿਮੀਂਦਾਰ ਜਿਹੜੇ ਹੈਗੇ ਨੇ ਉਹਨਾਂ ਨੇ ਦਵਾਈ ਲਾਈ, ਉਹ ਜਦੋਂ ਪਾਣੀ ਜਿਹੜਾ ਹੈਗਾ ਬਾਸਮਤੀ ਨੂੰ ਭਿਉਂ ਉਹਦੇ ਵਿੱਚ ਹੀ ਜਿਹੜੀ ਹੈਗੀ ਆ ਸਪ੍ਰਿੰਟ ਸਿੱਟਤੀ ਸਿੱਟਤੀ ਇਸ ਕਰਕੇ ਕਹਿਣਾ ਵੀ ਉਹ ਤਰੀਕਾ ਸਹੀ ਨਹੀਂ ਵਰਤਿਆ, ਉਹ ਸਿੱਟਣ ਵਾਲੀ ਗੱਲ ਹੀ ਹੈ।
ਹੂੰ ਹੂੰ ਹੂੰ
ਉਹ ਉੱਥੇ ਫਿਰ ਉਹਨਾਂ ਦੇ ਫਿਰ ਹੁਣ ਝੰਡਾ ਰੋਗ ਜਿਹੜਾ ਦਿਖਾਈ ਦੇ।
ਠੀਕ ਹੈ ਜੀ। ਅੱਛਾ,
ਇਸੇ ਤਰ੍ਹਾਂ ਹੀ ਜਿਹੜਾ ਹੈਗਾ ਟ੍ਰਾਈਕੋਡਰਮਾ, ਟ੍ਰਾਈਕੋਡਰਮਾ ਦਾ ਵੀ ਆਪਾਂ ਇਸੇ ਤਰ੍ਹਾਂ ਹੀ ਦੱਸਿਆ ਸੀ ਵੀ ਟ੍ਰਾਈਕੋਡਰਮਾ ਆਪਾਂ ਬੀਜ ਦੇ ਉੱਤੇ ਮਲਣਾ, ਠੀਕ ਹੈ ਨਾ, ਪੰਦਰਾਂ ਗ੍ਰਾਮ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ, ਠੀਕ ਹੈ, ਇੱਕ ਸੌ ਵੀਹ ਗ੍ਰਾਮ ਲੱਗਣਾ ਸੀ।
ਬਿਲਕੁਲ ਠੀਕ ਹੈ ਜੀ। ਹੂੰ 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 ਜੀ, ਹੂੰ ਹਾਂਜੀ ਜੀ।
ਉਹ ਜਿਨ੍ਹਾਂ ਨੇ ਸਹੀ ਤਰੀਕਾ ਨਹੀਂ ਵਰਤਿਆ ਤੇ ਉੱਥੇ ਜਿਹੜਾ ਹੈਗਾ ਝੰਡਾ ਰੋਗ ਜਿਹੜਾ ਨਰਸਰੀ ਦੇ ਵਿੱਚ ਦਿਖਾਈ ਦੇ ਰਿਹਾ।
ਹੂੰ।
ਸੋ ਉਹਨਾਂ ਕਿਸਾਨ ਵੀਰਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਬਿਮਾਰੀ ਦਾ ਇਲਾਜ ਜਿਹੜਾ ਹੈਗਾ
ਹੂੰ।
ਇਹ ਹੁਣ ਸਹੀ ਸਮੇਂ ਤੇ ਆਪਾਂ ਕਰ ਲਈਏ ਫੇਰ ਠੀਕ ਆ, ਬਾਅਦ ਦੇ ਵਿੱਚ ਤਾਂ ਟੱਕਰਾਂ ਮਾਰਨ ਵਾਲੀ ਗੱਲ ਆ।
ਹੂੰ। ਹੂੰ।
ਤੇ ਹੁਣ ਵੀ ਕਈ ਜ਼ਿਮੀਂਦਾਰ ਵੇਖਿਆ, ਵੇਖਣ ਦੇ ਵਿੱਚ ਆਇਆ, ਗੱਲਬਾਤ ਕੀਤੀ ਤੇ ਉਹ ਜਿਹੜੇ ਹੈਗੇ ਉਹਦੇ ਵਿੱਚ ਹੀ ਜਿਹੜੀ ਸੰਜੀਵਨੀ ਪਾ ਰਹੇ ਆ ਤੇ ਕਈ ਟ੍ਰਾਈਕੋਡਰਮਾ ਵੀ ਪਾ ਰਹੇ ਆ, ਕਈ ਜਿਹੜੇ ਕਾਰਬਨਡਾਜ਼ਮ ਜਾਂ ਬਾਰਾਂ ਤਰੇੜ ਪਾ ਰਹੇ ਆ, ਹੁਣ ਉਹਦੇ ਨਾਲ ਉਹ ਠੀਕ ਨਹੀਂ ਹੋਣਾ।
ਹੂੰ। ਹੂੰ।
ਕਰਨਾ ਕੀ ਹੈ ਤੁਸੀਂ ਕਿਸਾਨ ਵੀਰੋ, ਟ੍ਰਾਈਕੋਡਰਮਾ ਜਿਹੜਾ ਹੈਗਾ ਪਿੱਛੇ ਜੇ ਆਪਣਾ ਜਿਹੜਾ ਇਹ ਕੰਪਨੀ ਨਾਲ ਵੀ ਜਿਹੜੇ ਹੈਗਾ ਸਮਝੌਤਾ ਹੋਇਆ ਨਾ ਆਈ ਪੀ ਐਲ ਦੇ ਨਾਲ, ਠੀਕ ਹੈ।
ਨ- ਹੈ ਬਿਲਕੁਲ ਠੀਕ ਹੈ ਜੀ, ਨਵੀਂ ਕੰਪਨੀ ਨਾਲ। ਹਾਂਜੀ ਹਾਂਜੀ।
ਟ੍ਰਾਈਕੋਡਰਮਾ ਸਪਰਲਮ ਜਿਹੜੀ ਆਪਣੀ ਸਟ੍ਰੇਨ ਜਿਹੜੀ ਹੈਗੀ ਆ ਉਹ ਰਜਿਸਟਰ ਹੋ ਗਈ ਆ, ਉਹਦਾ ਲੇਬਲ ਕਲੇਮ ਹੋ ਗਿਆ ਤੇ ਮਾਰਕੀਟਿੰਗ ਜਿਹੜੀ ਉਹਨਾਂ ਨੇ ਕਰਨੀ ਆ, ਸੋ ਉਹ ਐਗਨੂਰ ਦੇ ਨਾਂ ਦੇ ਉੱਤੇ ਮਾਰਕੀਟ ਦੇ ਵਿੱਚ ਜਿਹੜਾ ਆ ਰਿਹਾ।
ਹੂੰ। ਹੂੰ।
ਸੋ ਉਹ ਅਸੀਂ ਲੈ ਲੈਣਾ ਤੇ ਉਹਦੇ ਨਾਲ ਜਿਹੜੀਆਂ ਪਨੀਰੀ ਦੀਆਂ ਜੜ੍ਹਾਂ ਦੀ ਜਿਹੜੀ ਹੈ ਸੋਧ ਕਰਕੇ ਫੇਰ ਪਨੀਰੀ ਦੀ ਬਿਜਾਈ ਕਰਨੀ ਆ। ਤੇ ਕੰਮ ਕੀ ਕਰਨਾ ਵੀ ਜਿਹੜੇ ਹੁਣ ਪਹਿਲਾਂ ਪਨੀਰੀ ਜਿੱਥੇ ਬਿਮਾਰੀ ਆ ਗਈ ਆ, ਪਹਿਲਾਂ ਝੰਡਾ ਰੋਗ ਵਾਲੇ ਜਿਹੜੇ ਪ੍ਰਭਾਵਿਤ ਬੂਟੇ ਨੇ ਉਹਦੇ ਨਾਲ ਦੇ ਵੀ ਇੰਚ ਇੰਚ ਜਗ੍ਹਾ ਜਿਹੜੀ ਆਪਾਂ ਨਾਲ ਲੈ ਲਈਏ, ਇੰਚ ਦੋ ਇੰਚ ਜਗ੍ਹਾ ਵੀ ਉੱਥੋਂ ਵੀ ਬੂਟੇ ਪੱਟ ਕੇ ਆਪਾਂ ਉਹਨਾਂ ਨੂੰ ਨਸ਼ਟ ਕਰ ਦਈਏ।
ਹੂੰ। ਜੀ। ਹੂੰ। ਠੀਕ ਹੈ ਜੀ।
ਫੇਰ ਜਿਹੜੀ ਬਾਕੀ ਦੀ ਪਨੀਰੀ ਬਚ ਗਈ ਉਹਨੂੰ ਅਸੀਂ ਉਹਦੀਆਂ ਪਨੀਰੀ ਦੀਆਂ ਜੜ੍ਹਾਂ ਨੂੰ ਜਿਹੜਾ ਹੈਗਾ ਸੋਧਣਾ।
ਹੂੰ। ਜੀ।
ਸੋਧਣ ਦੇ ਲਈ ਬੜਾ ਸੌਖਾ ਤਰੀਕਾ ਇਹ ਜਾਂ ਤਾਂ ਕਿਸੇ ਆਪਾਂ ਔਲੂ 'ਚ ਕਰ ਸਕਦੇ ਹਾਂ, ਤੇ ਦੂਸਰਾ ਤਰੀਕਾ ਜਿਹੜਾ ਆਪਣੇ ਖਾਲ ਬਣੇ ਨੇ, ਖਾਲਾਂ ਦੇ ਵਿੱਚ ਬੜੇ ਸੌਖੇ ਤਰੀਕੇ ਨਾਲ ਹੋ ਜਾਣਾ ਵੀ ਆਪਾਂ ਉਹ ਜਿਹੜਾ ਹੈਗਾ ਦੋ ਕੁ ਮੀਟਰ ਦਾ ਆਪਾਂ ਪੋਲੀਥੀਨ ਲੈ ਲਈਏ, ਸ਼ੀਟ ਜਿਹੜੀ ਆ ਪਲਾਸਟਿਕ ਦੀ, ਸੋ ਖਾਲ 'ਚ ਵਿਛਾ ਲਈ ਤੇ ਖਾਲ ਦੇ ਜਿਹੜੇ ਦੋ ਪਾਸੇ ਦਾ ਵੱਟਾਂ ਹੈਗੀਆਂ ਨੇ, ਠੀਕ ਹੈ, ਜਿਹੜਾ ਬਾਕੀ ਦੇ ਦੋਨੇ ਪਾਸੇ ਜਿੱਥੇ ਵੱਟਾਂ ਨਹੀਂ ਉੱਥੇ ਥੋੜ੍ਹੀ ਥੋੜ੍ਹੀ ਮਿੱਟੀ ਚੱਕ ਕੇ ਤਾਂ ਜੋ ਉਹਦੇ ਵਿੱਚ ਜਿਹੜਾ ਇੰਚ ਇੰਚ ਡੇਢ ਇੰਚ ਜਿਹੜਾ ਹੈਗਾ ਪਾਣੀ ਖੜ ਜੇ।
ਹੂੰ। ਹੂੰ। ਜੀ। ਹੂੰ। ਜੀ।
ਫਿਰ ਅਸੀਂ ਚਾਲੀ ਕੁ ਲੀਟਰ ਪਾਣੀ ਜਿਹੜਾ ਹੈਗਾ ਉਹਦੇ ਵਿੱਚ ਪਾ ਲੈਣਾ ਪੋਲੀਥੀਨ ਦੀ ਸ਼ੀਟ ਦੇ ਉੱਤੇ, ਤੇ ਉਹਦੇ ਵਿੱਚ ਅਸੀਂ ਛੇ ਸੌ ਗ੍ਰਾਮ ਟ੍ਰਾਈਕੋਡਰਮਾ ਸਪਰਲਮ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਪਾ ਕੇ ਉਹਨੂੰ ਡੰਡੇ ਦੇ ਨਾਲ ਹਿਲਾ ਕੇ ਨਾ ਘੋਲ ਲੈਣਾ।
ਜੀ।
ਘੋਲ ਕੇ ਉਹਦੇ ਵਿੱਚ ਜਿਹੜੀ ਸਾਡੀ ਪਨੀਰੀ ਹੈਗੀ ਆ ਪੱਟ ਕੇ ਅਸੀਂ ਖੇਤ ਚ ਲਾਉਣੀ ਆ, ਉਹਨੂੰ ਘੱਟੋ ਘੱਟ ਛੇ ਘੰਟਿਆਂ ਲਈ ਉਹ ਚ ਡੋਬਣਾ, ਤਾਂ ਜੋ ਜਿਹੜਾ ਮਾੜਾ ਮੋਟਾ ਬਿਮਾਰੀ ਜਿਹੜੀ ਹੈਗੀ ਆ ਉਹ ਹੈਗੀ ਆ ਵੀ ਉਹਨੂੰ ਅਸੀਂ ਉੱਥੇ ਉਹਨੂੰ ਨਸ਼ਟ ਕਰ ਦਈਏ ਤੇ ਟ੍ਰਾਈਕੋਡਰਮਾ ਉਹਦੀਆਂ ਜੜ੍ਹਾਂ ਦੇ ਨਾਲ ਚਿੰਬੜ ਜਾਣਾ।
ਜੀ। ਬਿਲਕੁਲ ਠੀਕ ਹੈ। ਹੂੰ।
ਤੇ ਬਾਅਦ ਚ ਇਹਨੇ ਬਾਇਓ ਕੰਟਰੋਲ ਜਿਹੜਾ ਏਜੰਟ ਹੈ ਇਹਨੇ ਉੱਲੀ ਨਾਲ ਆਪਾਂ ਜਿਹੜਾ ਉੱਲੀ ਨੇ ਇਹਨੂੰ ਮਾਰਨਾ, ਲੋਹੇ ਨੂੰ ਲੋਹਾ ਕੱਢਦਾ, ਇਸ ਤਰ੍ਹਾਂ ਹੀ ਅਸੀਂ ਇਹ ਉੱਲੀ ਆਜ਼ਾਦ ਕਰਤੀ ਆ।
ਠੀਕ ਹੈ ਜੀ। ਹੂੰ।
ਸੋ ਉਹ ਕਿਉਂਕਿ ਜਦੋਂ ਅਸੀਂ ਪਨੀਰੀ ਪੱਟਦੇ ਹਾਂ ਜੜ੍ਹਾਂ ਤੇ ਜ਼ਖਮ ਹੁੰਦੇ ਨੇ, ਉਹਨਾਂ ਜ਼ਖਮਾਂ ਦੇ ਵਿੱਚ ਆਹ ਮਿੱਟੀ ਦੇ ਵਿੱਚੋਂ ਜਾਂ ਹੋਰ ਥਾਂ ਤੋਂ ਇਹ ਉੱਲੀ ਜਿਹੜੀ ਆ ਜਾ ਸਕਦੀ ਹੈ।
ਜੀ ਬਿਲਕੁਲ ਠੀਕ। ਹੂੰ।
ਸੋ ਇਸ ਕਰਕੇ ਅਸੀਂ ਵੀਹ ਸੌ ਤੋਂ ਇਲਾਵਾ ਜਿਹੜੀ ਪਨੀਰ ਦੀਆਂ ਜੜ੍ਹਾਂ ਦੀ ਸੋਧ ਲਾਜ਼ਮੀ ਕਰਕੇ ਬੀਜਣੀ ਆ। ਲਾਜ਼ਮੀ ਸ਼ਬਦ ਇਸ ਕਰਕੇ ਵਰਤਿਆ ਕਿਉਂਕਿ ਬਾਅਦ ਜਦੋਂ ਫੇਰ ਇਹ ਬੂਟੇ ਦਿਖਾਈ ਦੇਣੇ ਆ, ਜਦੋਂ ਅਸੀਂ ਖੇਤ ਟ੍ਰਾਂਸਪਲਾਂਟ ਕਰਤੇ ਬੂਟੇ, ਫਿਰ ਸਾਡੇ ਬੂਟੇ ਲੰਮੇ ਬੂਟੇ ਦਿਖਾਈ ਦੇਣਗੇ, ਕੁਛ ਕੁ ਛੋਟੇ ਬੂਟੇ ਦਿਖਾਈ ਦੇਣਗੇ।
ਹੂੰ। ਹੂੰ।
ਫਿਰ ਤੀਜੀ ਸਟੇਜ ਫੇਰ ਆ ਜਾਣੀ ਆ। ਇੱਕ ਵਾਰੀ ਬੂਟੇ ਮਰਨੇ ਸ਼ੁਰੂ ਹੋ ਗਏ, ਜਦੋਂ ਫਸਲ ਸਾਡੀ ਮਚਿਓਰਟੀ ਤੇ ਜਾਣੀ ਆ, ਪੱਕਣ ਤੇ ਜਾਣੀ ਆ, ਉਦੋਂ ਫੇਰ ਅਸੀਂ ਦੇਖਦੇ ਹਾਂ ਵੀ ਸਾਰੇ ਦਾ ਸਾਰਾ ਬੂਝਾ ਜਿਹੜਾ ਉਹ ਚਿੱਟਾ ਹੋ ਜਾਂਦਾ, ਮੁੰਜਰਾਂ ਚਿੱਟੀਆਂ ਨਿਕਲਦੀਆਂ ਨੇ।
ਹੂੰ। ਹੂੰ
ਉਹਨੂੰ ਬਾਹਰ ਕੱਢ ਕੇ ਦੇਖੀਏ ਆਸਾਨੀ ਨਾਲ ਮੁੰਜਰ ਜਿਹੜੀ ਆ ਬਾਹਰ ਨਹੀਂ ਨਿਕਲਦੀ, ਸਾਰੇ ਦਾ ਸਾਰਾ ਬੂਝਾ ਚਿੱਟਾ ਹੋਊਗਾ ਤੇ ਹੇਠਾਂ ਤੋਂ ਉੱਪਰ ਵੱਲ ਨੂੰ ਸੁੱਕ ਜਾਣਾ। ਸੋ ਉਹ ਜਿਹੜਾ ਤੁਹਾਡਾ ਹੈਗਾ ਉਹਨੇ ਬਿਮਾਰੀ ਜਿਹੜੀ ਹੈਗੀ ਆ ਅੱਗੇ ਤੁਹਾਡੀ ਫੇਰ ਉੱਥੋਂ ਵੀ ਚਲੇ ਜਾਣੀ।
ਬਿਲਕੁਲ।
ਇਸ ਕਰਕੇ ਸਮੇਂ-ਸਮੇਂ ਤੇ ਆਪਣੇ ਖੇਤਾਂ ਦਾ ਸਰਵੇਖਣ ਕਰੋ।
ਹੂੰ
ਬਿਮਾਰੀ ਨਾਲ ਪ੍ਰਭਾਵਿਤ ਲੰਮੇ ਬੂਟੇ ਜਿਹੜੇ ਹੈਗੇ ਆ ਇਹਨਾਂ ਨੂੰ ਪੱਟ ਕੇ ਅਸੀਂ ਦੱਬ ਦੇਣਾ।
ਹੂੰ
ਜਦੋਂ ਬੂਟੇ ਮਰ ਗਏ ਤੇ ਉਦੋਂ ਜੇ ਪੱਟ ਕੇ ਦੱਬੇ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ, ਕਿਉਂਕਿ ਉਹਦੇ ਉੱਤੇ ਤੁਹਾਨੂੰ ਚਿੱਟੀ ਜਾਂ ਗੁਲਾਬੀ ਰੰਗ ਦੀ ਉੱਲੀ ਜਿਹੜੀ ਆ ਨਜ਼ਰ ਆਊਗੀ, ਉਹ ਤਾਂ ਫਿਰ ਜ਼ਮੀਨ 'ਚ ਪੈਦਾ ਹੋਊਗੀ।
ਬਿਲਕੁਲ ਠੀਕ ਹੈ ਜੀ।
ਤੇ ਪਨੀਰੀ ਦੇ ਵਿੱਚ ਵੀ ਇਹੀ ਕੰਮ ਕਰਨਾ।
ਹੂੰ
ਜਦੋਂ ਖੇਤ ਦੇ ਵਿੱਚ ਪਨੀਰੀ ਪੱਟ ਕੇ ਲਾਤੀ, ਜੇ ਬਾਈ ਚਾਂਸ ਇੱਕਾ ਦੁੱਕਾ ਬੂਟੇ ਸਾਨੂੰ ਫਿਰ ਵੀ ਨਜ਼ਰ ਆਉਂਦੇ ਨੇ, ਫਿਰ ਅਸੀਂ ਜਿਸ ਵੇਲੇ ਬੂਟਾ ਸਾਡਾ ਮੁਰਝਾ ਰਿਹਾ, ਹੇਠਾਂ ਤੋਂ ਉੱਪਰ ਵੱਲੋਂ ਮੁਰਝਾ ਕੇ ਸੁੱਕ ਰਿਹਾ, ਲੰਮੇ ਬੂਟੇ ਆ, ਉਦੋਂ ਪਹਿਲਾਂ ਪਹਿਲਾਂ ਹੀ ਇਸ ਨੂੰ ਪੱਟ ਕੇ ਦੱਬ ਦੇਣਾ।
ਹੂੰ ਅੱਛਾ।
ਕਿਉਂਕਿ ਜੇ ਉਹ ਬੂਟਾ ਉੱਥੇ ਰਹਿ ਗਿਆ ਫਿਰ ਉਹਦੇ ਉੱਤੇ ਤੁਹਾਨੂੰ ਦੱਸਿਆ ਵੀ ਉੱਲੀ ਦੇ ਕਣ ਪੈਦਾ ਹੋ ਜਾਣੇ, ਚਿੱਟੇ ਜਾਂ ਗੁਲਾਬੀ ਰੰਗ ਦੀ ਉੱਲੀ, ਉਹ ਸਾਡੇ ਖੇਤ ਦੇ ਵਿੱਚ ਜਿਹੜੀ ਆ ਫਿਰ ਉਹਨੇ ਉੱਲੀ ਨੇ ਜਿਹੜਾ ਹੈਗਾ ਰਹਿਣਾ।
ਹੂੰ ਹੂੰ ਹੂੰ
ਤੇ ਤੀਜੀ ਜਿਹੜੀ ਅਗਲੀ ਸਟੇਜ ਜਿਹੜੀ ਮੈਂ ਦੱਸੀ ਆ, ਸਾਡੇ ਕਿਸਾਨ ਵੀਰਾਂ ਨੂੰ ਅਸੀਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਵੀ ਆਪਣਾ ਬੀਜ ਜਿਹੜਾ ਹੈਗਾ ਰੋਗ ਰਹਿਤ ਬਣਾਉਣਾ ਜ਼ਰੂਰ ਸਿੱਖੋ। ਬਹੁਤ ਘੱਟ ਜ਼ਿਮੀਂਦਾਰ ਨੇ ਜਿਹੜੇ ਆਪਣਾ ਝੋਨੇ ਜਾਂ ਬਾਸਮਤੀ ਦਾ ਆਪਣਾ ਬੀਜ ਰੱਖਦੇ ਆ।
ਬਿਲਕੁਲ ਜੀ। ਹੂੰ
ਸੋ ਨਸਾਰੇ ਦੇ ਟਾਈਮ ਜਿਹੜਾ ਹੈਗਾ ਬਾਕੀ ਜਿਹੜਾ ਉੱਲੀ ਨਾਸ਼ਕ ਜਿਹੜਾ ਆਪਾਂ ਕੋਈ ਵੀ ਛਿੜਕਾਅ ਕਰਦੇ ਹੈਗੇ ਆ, ਜਿਵੇਂ ਬਲਾਸਟ ਰੋਗ ਦੇ ਲਈ ਜਾਂ ਸ਼ੀਤ ਬਲਾਈਟ ਦੇ ਲਈ, ਠੀਕ ਹੈ, ਸੋ ਉਹਦਾ ਛਿੜਕਾਅ ਕਰ ਲਈਏ ਇੱਕ।
ਜੀ। ਹੂੰ
ਤੇ ਜਦੋਂ ਅਸੀਂ ਕਹਿੰਦੇ ਆ ਵੀ ਤੀਜੀ ਸਟੇਜ ਮੈਚੁਰਿਟੀ ਦੇ ਨੇੜੇ ਕਈ ਵਾਰੀ ਬੂਟੇ ਜਿਹੜੇ ਬਚ ਕੇ ਛੋਟੇ ਰਹਿ ਜਾਂਦੇ ਨੇ ਨਾ, ਉਹ ਮੈਚੁਰਿਟੀ ਦੇ ਨੇੜੇ ਤੇੜੇ ਜਾ ਕੇ ਉਹਨਾਂ ਦੇ ਵਿੱਚ ਜਿਹੜੇ ਹੈਗੇ ਮੁੰਜਰ ਜਿਹੜੀ ਸਾਡੀ ਤੋਤੀ ਨਿਕਲਣੀ ਆ, ਹੇਠਾਂ ਤੋਂ ਉੱਪਰ ਵੱਲ ਨੂੰ ਸੁੱਕਣੇ ਆ।
ਹੂੰ ਹੂੰ
ਅਜਿਹੇ ਬੂਟਿਆਂ ਤੋਂ ਫੇਰ ਬਿਮਾਰੀ ਜਿਹੜੀ ਤੁਹਾਡੀ ਬੀਜ ਤੇ ਚਲੇ ਜਾਣੀ, ਜੋ ਅਗਲੇ ਸਾਲ ਇਹ ਬਿਮਾਰੀ ਜਿਹੜੀ ਲਗਾਉਣ ਦਾ ਬੀਜ ਜਿਹੜਾ ਹੈਗਾ ਕੰਮ ਕਰੂਗਾ। ਤੇ ਇਸ ਤਰ੍ਹਾਂ ਇਹਦਾ ਜੀਵਨ ਚੱਕਰ ਜਿਹੜਾ ਹੈਗਾ ਉਹ ਚੱਲਦਾ ਰਹਿਣਾ।
ਬਿਲਕੁਲ ਠੀਕ ਹੈ ਜੀ। ਹੂੰ
ਤੇ ਇਸੇ ਕਰਕੇ ਹੀ ਅਸੀਂ ਜਿਹੜਾ ਇਹ ਉੱਲੀ ਦੇ ਜੀਵਨ ਚੱਕਰ ਨੂੰ ਤੋੜਨ ਦੇ ਲਈ ਸਭ ਤੋਂ ਪਹਿਲਾਂ, ਠੀਕ ਹੈ, ਬੀਜ ਜਿਹੜਾ ਹੈਗਾ ਕਿਸਾਨ ਵੀਰ, ਆਹ ਬੀਜ ਬਿਮਾਰੀ ਦਾ ਮੁੱਖ ਸੋਮਾ, ਆਹ ਬੀਜ ਦੇ ਉੱਤੇ ਉੱਲੀ ਹੈ, ਇਹੀ ਵੀ ਬਿਮਾਰੀ ਨਾਲ ਲਾਤਾ ਤੇ ਸਾਡੇ ਬੂਟੇ ਜਿਹੜੇ ਹੈਗੇ ਨੇ ਬਿਮਾਰੀ ਵਾਲੇ ਪੈਦਾ ਹੋ ਜਾਣੇ ਆ।
ਹੂੰ ਹੂੰ
ਇਸ ਕਰਕੇ ਬੜਾ ਜ਼ਰੂਰੀ ਆ ਪਹਿਲਾਂ ਬੀਜ ਦੀ ਸੋਧ ਕਰੀਏ ਤੇ ਬਾਅਦ ਦੇ ਵਿੱਚ ਤੇ ਟ੍ਰਾਈਕੋਡਰਮਾ ਸਪਰਲਮ ਦੇ ਨਾਲ ਅਸੀਂ ਪਨੀਰ ਦੀਆਂ ਜੜ੍ਹਾਂ ਦੀ ਸੋਧ ਕਰ ਲਈਏ, ਤਾਂ ਜੋ ਵੇਲੇ ਸਿਰੇ ਕੰਮ ਕਰ ਲਿਆ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਐਵੇਂ ਅਸੀਂ ਜਿਹੜਾ ਦੁਕਾਨਦਾਰਾਂ ਤੋਂ ਆਪਣੀ ਜੇਬਾਂ ਲਟਾਉਂਦੇ ਆ ਉਹਦੀ ਲੋੜ ਨਹੀਂ ਪੈਣੀ, ਤੇ ਕਿਉਂਕਿ ਬਾਅਦ ਦੇ ਵਿੱਚ ਇਹਦਾ ਅਸਰ ਵੀ ਨਹੀਂ ਹੋਣਾ।
ਬਿਲਕੁਲ ਠੀਕ ਹੈ, ਬਿਲਕੁਲ
ਸੋ ਇਹ ਗੱਲ ਮੈਂ ਜਿਹੜੀ ਝੰਡਾ ਰੋਗ ਬਾਰੇ ਕਰਨੀ ਚਾਹੁੰਦਾ ਸੀ ਡਾਕਟਰ ਸਾਹਿਬ।
ਕਰਨੀ ਚਾਹੁੰਦੇ ਡਾਕਟਰ ਸਾਹਿਬ। ਬੜੀ ਵਧੀਆ ਤੁਸੀਂ, ਕਿਉਂਕਿ ਨੋ ਡਾਊਟ ਜਿਹੜੀਆਂ ਸਾਰੀਆਂ ਦੀਆਂ ਸਮੱਸਿਆਵਾਂ ਹੁੰਦੀਆਂ ਕੁਛ ਉਹਨਾਂ ਨੂੰ ਤੁਸੀਂ ਇੱਕ ਦਾਇਰੇ 'ਚ ਸਾਰੇ ਕਿਸਮੋਂ ਲੈਣੇ ਦੱਸ ਦਿੰਦੇ ਹੋ, ਹੈ ਸਰਵੇਖਣਾਂ ਤੋਂ ਇਹ ਸਾਰੀਆਂ ਡਾਕਟਰ ਸਾਹਿਬ ਦੀਆਂ ਗੱਲਾਂ ਪਤਾ ਬਾਹਰ ਆਉਂਦੀਆਂ।
ਜੀ
ਡਾਕਟਰ ਸਾਹਿਬ, ਛੋਟੀ ਜਿਹੀ ਚੀਜ਼ ਹੋਰ ਜਿਹੜੀ ਤੁਸੀਂ ਡਿਸਕਸ ਕਰ ਰਹੇ ਸੀਗੇ, ਉਹ ਕਿਤੇ ਕਿਤੇ ਤੁਹਾਨੂੰ ਹਰਬੀਆਂ ਪੱਤੇ ਉੱਪਰੋਂ ਕਿਤੇ ਪੀਲੇ ਪੈ ਰਹੇ ਆ ਜੀ।
ਜੀ ਜੀ ਹਾਂਜੀ
ਉਹ ਤੁਸੀਂ ਤੁਹਾਡੇ ਕੋਲ ਕੁਝ WhatsApp ਵੀ ਆਏ ਨੇ, ਦੂਜਾ ਵੀ ਤੁਸੀਂ ਗੱਲ ਕਰੀ, ਉਹਦਾ ਕਾਰਨ ਕੀ ਹੋ ਸਕਦਾ, ਇਲਾਜ ਕੀ ਹੋ ਸਕਦਾ, ਪਲੀਜ਼ ਉਹਦੇ ਬਾਰੇ ਗੱਲ ਕਰੋ
ਹਾਂਜੀ। ਆਹ ਨਾ ਦੇਖੋ ਸ਼ਰਮਾ ਜੀ, ਸਾਡੀ ਪਨੀਰੀ ਦੇ ਵਿੱਚ ਆਹ ਪਨੀਰੀ ਜਿਹੜੀ ਹੈਗੀ ਆ, ਦੇਖੋ ਜੀ ਕਿਸਾਨ ਵੀਰੋ ਧਿਆਨ ਦਿਓ, ਇਹ ਜਿਹੜੀ ਪੀਲੀ ਪੈ ਰਹੀ ਆ, ਬਿਰਲੀ ਰਹਿ ਰਹੀ ਆ, ਬੂਟੇ ਮਰ ਰਹੇ ਨੇ, ਬੂਟੇ ਛੋਟੇ ਨੇ, ਠੀਕ ਹੈ।
ਜੀ। ਹੂੰ ਹੂੰ ਹੂੰ
ਇੱਥੇ ਸਾਡੇ ਕਿਸਾਨ ਵੀਰ ਕੀ ਕਰ ਰਹੇ ਨੇ, ਇਹਦੇ ਵਿੱਚ ਲੋਹਾ ਸਿੱਟ ਰਹੇ ਨੇ, ਜਿੰਕ ਸਿੱਟ ਰਹੇ ਨੇ, ਨਾਈਟ੍ਰੋਜਨ ਦੀ ਖਾਦ ਜਿਹੜੀ ਹੈਗੀ ਉਹ ਹੋਰ ਪਾ ਰਹੇ ਨੇ।
ਅੱਛਾ ਜੀ, ਹੂੰ
ਕਿਸਾਨ ਵੀਰੋ, ਅਜਿਹੇ ਬੂਟਿਆਂ ਨੂੰ ਪੱਟ ਕੇ ਦੇਖੋ, ਪੱਟ ਕੇ ਦੇਖੋਗੇ ਤੇ ਇਹਨਾਂ ਦੀਆਂ ਜੜ੍ਹਾਂ ਦੇ ਥੱਲੇ ਗੰਢਾਂ ਹੋਣਗੀਆਂ ਮੋਤੀਆਂ ਵਰਗੀਆਂ।
ਹੂੰ ਅੱਛਾ,
ਇਹ ਨਿਮਾਟੋਡ ਦਾ ਹਮਲਾ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਨਿਮਾਟੋਡ ਦਾ ਹਮਲਾ ਜਿਹੜਾ ਹੈਗਾ ਖਾਸ ਤੌਰ ਤੇ ਰੇਤਲੀਆਂ ਜ਼ਮੀਨਾਂ 'ਚ ਜਿੱਥੇ ਪਾਣੀ ਨਹੀਂ ਖੜਦਾ, ਉੱਥੇ ਇਹਦਾ ਹਮਲਾ ਜਿਹੜਾ ਨਜ਼ਰ ਆਉਂਦਾ।
ਹੂੰ ਹੂੰ
ਸੋ ਇਹਦਾ ਇਲਾਜ ਲਈ ਤਾਂ ਆਪਾਂ ਖੁੰਝ ਗਏ।
ਹੂੰ
ਉਹ ਪਹਿਲਾਂ ਵੀ ਆਪਾਂ ਦੱਸਿਆ ਸੀ ਨਾ ਵੀ ਜਿੱਥੇ ਇਹ ਬਿਮਾਰੀ ਆਉਂਦੀ ਆ ਤੇ ਉੱਥੇ ਅਸੀਂ ਅਗਲੇ ਸਾਲ ਹੁਣ ਤੁਸੀਂ ਕੀ ਕਰਨਾ, ਜਿੱਥੇ ਤੁਹਾਡੇ ਇਹ ਬਿਮਾਰੀ ਆਈ ਆ, ਪਹਿਲੀ ਗੱਲ ਤਾਂ ਉਹ ਨਰਸਰੀ ਲਈ ਉਹ ਜਗ੍ਹਾ ਜਿਹੜੀ ਹੈਗੀ ਆ ਉਹ ਨਹੀਂ ਅਸੀਂ ਵਰਤਣੀ, ਬਦਲਣੀ ਆ।
ਬਰਤਨ ਜੀ, ਬਿਲਕੁਲ ਠੀਕ ਹੈ, ਬਿਲਕੁਲ ਜੀ, ਬਿਲਕੁਲ।
ਤੇ ਦੂਸਰੀ ਗੱਲ, ਉਹ ਅਜਿਹੀ ਜਗ੍ਹਾ ਜੇ ਬਾਈ ਚਾਂਸ ਨਹੀਂ ਬਦਲ ਸਕਦੇ, ਫੇਰ ਅਸੀਂ ਕਰਨਾ ਕੱਦੂ ਕਰਕੇ ਨਰਸਰੀ ਬੀਜੀਏ।
ਹੂੰ ਹੂੰ ਜੀ।
ਤੇ ਅਗਲੀ ਗੱਲ ਜਿਹੜੀ ਹੈਗੀ ਆ, ਉੱਥੇ ਚਾਲੀ ਗ੍ਰਾਮ ਸਰੋਂ ਦੀ ਖਲ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਅਸੀਂ ਪਨੀਰੀ ਦੀ ਬਿਜਾਈ ਤੋਂ ਜਿਹੜਾ ਹੈਗਾ ਦਸ ਕੁ ਦਿਨ ਪਹਿਲਾਂ ਖੇਤ ਦੇ ਵਿੱਚ ਚੰਗੀ ਰੌਣੀ ਕਰਕੇ ਬਣਾ ਦੇਣੀ ਆ, ਤੇ ਉਦੋਂ ਬਾਅਦ ਪਨੀਰੀ ਬੀਜ ਕੇ ਨਿਮਾਟੋਡ ਦੀ ਬਿਮਾਰੀ ਜਿਹੜੀ ਹੈਗੀ ਆ ਇਹ ਰੋਗ ਖਤਮ ਕਰ ਸਕਦੇ ਆ, ਟਾਲ ਸਕਦੇ ਹਾਂ।
ਹੂੰ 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 ਬਿਲਕੁਲ ਠੀਕ ਹੈ ਜੀ।
ਪਰ ਹੁਣ ਹਾਂ, ਜੇ ਕਿਤੇ ਇਦਾਂ ਦੀ ਨਰਸਰੀ ਜਿਹੜੀ ਹੈਗੀ ਆ ਨਾ ਬੀਜਿਓ, ਕਿਉਂਕਿ ਇਹ ਖੇਤ ਤੇ ਤੁਹਾਡੇ ਫੈਲ ਜਾਣੀ ਹੈ।
ਹੂੰ ਹੂੰ
ਤੇ ਦੂਸਰੀ ਗੱਲ, ਜੇ ਨਹੀਂ ਸਰਦਾ ਤੇ ਬਹੁਤੀ ਗੱਲ ਆ, ਤੇ ਇਹਦੀਆਂ ਜੜ੍ਹਾਂ ਜਿਹੜੀਆਂ ਹੈਗੀਆਂ ਉਹ ਕੱਟ ਲਿਓ।
ਹੂੰ ਹੂੰ
ਜੜ੍ਹਾਂ ਕੱਟ ਕੇ ਕੋਈ ਨਰਸਰੀ ਨੂੰ ਜਿਹੜਾ ਹੈਗਾ ਆਪਾਂ ਜਿਹੜਾ ਜਿਵੇਂ ਆਪਾਂ ਪਹਿਲਾਂ ਦੱਸ ਕੇ ਹਟੇ ਹਾਂ, ਬਾਸਮਤੀ ਦੀ ਨਰਸਰੀ ਜਿਹੜੀ ਹੈਗੀ ਆ ਉਹਨੂੰ ਟ੍ਰਾਈਕੋਡਰਮਾ ਦੇ ਘੋਲ ਦੇ ਵਿੱਚ ਝੰਡਾ ਰੋਗ ਤੋਂ ਬਚਾ ਲਈ, ਕਿਉਂਕਿ ਥੱਲੇ ਜ਼ਖਮ ਹੋ ਜਾਣੇ ਆ, ਤੇ ਉਹ ਆਪਾਂ ਡਿਪ ਕਰਕੇ ਤੇ ਫੇਰ ਲਾ ਦਈਏ, ਉਹਦੇ ਨਾਲ ਅਸੀਂ ਇਹ ਰੋਗ ਨੂੰ ਅੱਗੇ ਵਧਣ ਤੋਂ ਰੋਕ ਸਕਦੇ ਜੀ।
ਹੂੰ ਰੋਕ ਸਕਦੇ, ਬਿਲਕੁਲ ਠੀਕ ਹੈ ਜੀ। ਡਾਕਟਰ ਸਾਹਿਬ, ਬੜੀ ਵਧੀਆ ਜਾਣਕਾਰੀ ਦੇ, ਇੱਕ ਛੋਟੀ ਜਾਣਕਾਰੀ ਉਹ ਮੈਂ ਜ਼ਰੂਰ ਤੁਹਾਡੇ ਕੋਲੋਂ ਵੀ ਹਾਂ ਟਿੱਪਣੀ ਲੈਣੀ ਚਾਹੂੰਗਾ। ਜਿਹੜਾ ਪਿਛਲੇ ਸਾਲ ਆਪਾਂ ਜੇਕਰ ਵਾਇਰਸ ਕਰਕੇ ਝੋਨੇ ਦਾ ਮਧਰੇ ਰਹਿਣ ਦਾ ਕੋਈ ਰੋਗ ਸੀਗਾ, ਉਹਦੇ ਸਾਡੇ ਵਿਗਿਆਨੀਆਂ ਨੇ ਬੜਾ ਵਧੀਆ, ਚਲੋ ਬਿਮਾਰੀ ਤੇ ਬਿਮਾਰੀ, ਪਰ ਉਹਦਾ ਕਾਰਨ ਕੀ ਸੀ ਸਾਰੀ ਖਲਕਤ ਲੱਗੀ ਲੱਭਣ ਨੂੰ, ਪਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀਆਂ ਨੇ ਉਹਨੂੰ ਲੱਭਿਆ। ਹੁਣ ਉਹ ਹਰਿਆਣੇ ਕਿਤੇ ਦੋ ਤਿੰਨ ਥਾਂ ਤੇ ਕਿਤੇ ਉਹਦਾ ਵੇਖਿਆ ਗਿਆ ਹੈ ਸਰ ਅਟੈਕ। ਪੰਜਾਬ 'ਚ ਕੀ ਸਥਿਤੀ ਹੈ ਜੀ, ਉਹਦੇ ਲੱਛਣ ਕੀ ਨੇ, ਉਹਦੇ ਬਾਰੇ ਗੱਲ ਕਰੀਏ
ਸ਼ਰਮਾ ਜੀ, ਇਹ ਸਵਾਲ ਜਿਹੜਾ ਹੈਗਾ ਸਾਡਾ, ਆਪਾਂ ਪਹਿਲਾਂ ਇਹਦੇ ਉੱਤੇ ਕਾਫੀ ਜਿਹੜੀ ਹੈਗੀ ਆ ਗੱਲਬਾਤ ਕੀਤੀ ਸੀ, ਮੇਰੇ ਨਾਲ ਡਾਕਟਰ ਸੂਰੀ ਸਾਹਿਬ ਆਏ ਸੀ।
ਜੀ। ਬਿਲਕੁਲ ਜੀ।
ਸੋ ਜਿਹੜਾ ਆਪਾਂ ਕਹਿੰਦੇ ਝੋਨੇ ਦੇ ਵਿੱਚ ਬੂਟੇ ਜਿਹੜੇ ਮਧਰੇ ਰਹਿ ਜਾਂਦੇ ਆ, ਛੋਟੇ ਬੂਟਿਆਂ ਦਾ ਰੋਗ, ਕਿਸਾਨ ਵੀਰ ਉਹਦੇ ਲਈ ਆਪਾਂ ਤੁਹਾਨੂੰ ਪਹਿਲਾਂ ਉਦੋਂ ਵੀ ਸੁਚੇਤ ਕੀਤਾ ਸੀ।
ਹੂੰ ਹੂੰ ਹੂੰ
ਸੋ ਇਹਦੇ ਨਾਲ ਕੀ ਹੁੰਦਾ ਵੀ ਇਹ ਜਿਹੜਾ ਹੈਗਾ ਬੂਟੇ ਜਿਹੜੇ ਹੈਗੇ ਬਿਮਾਰੀ ਨਾਲ ਪ੍ਰਭਾਵਿਤ ਮਧਰੇ ਰਹਿ ਜਾਣੇ, ਉਹਨਾਂ ਦੀਆਂ ਜਿਹੜੇ ਪੱਤੇ ਆ, ਪੱਤੇ ਨੋਕਦਾਰ ਹੋ ਜਾਣਾ, ਨੋਕਾਂ ਜਿਹੀਆਂ ਬਣ ਜਾਣੀਆਂ ਉਹਨਾਂ ਦੀਆਂ।
ਹੂੰ
ਤੇ ਅਜਿਹੇ ਬੂਟਿਆਂ ਦਾ ਜਿਨ੍ਹਾਂ ਤੇ ਹਮਲਾ ਹੋਵੇ ਉਹਨਾਂ ਦੀਆਂ ਜੜ੍ਹਾਂ ਨਹੀਂ ਵਿਕਸਿਤ ਹੁੰਦੀਆਂ, ਜ਼ਿਆਦਾ ਡੂੰਘੀਆਂ ਨਹੀਂ ਜਾਣੀਆਂ।
ਬਿਲਕੁਲ ਠੀਕ ਹੈ ਜੀ। ਅੱਛਾ।
ਤੇ ਬੂਟੇ ਦਾ ਸਾਈਜ਼ ਜਿਹੜਾ ਹੈਗਾ ਅੱਧੇ ਤੋਂ ਜਾਂ ਇੱਕ ਇੱਕ ਬਟਾ ਅੱਧ ਤਿੰਨ ਹਿੱਸਾ ਵੀ ਰਹਿ ਜਾਂਦਾ, ਇੱਕ ਤਿਹਾਈ ਵੀ ਰਹਿ ਜਾਂਦਾ, ਠੀਕ ਆ, ਅੱਧਾ ਰਹਿ ਜਾਣਾ ਬੂਟਾ ਉਹਦੇ ਨਾਲ, ਉਹਦਾ ਕੱਦ ਜਿਹੜਾ ਨਹੀਂ ਹੋਣਾ।
ਹੂੰ ਹੂੰ ਹੂੰ
ਤੇ ਅਜਿਹੇ ਬੂਟੇ ਜਿਹੜੇ ਆ ਬਾਅਦ ਦੇ ਵਿੱਚ ਜਦੋਂ ਜ਼ਿਆਦਾ ਵਾਇਰਸ ਦਾ ਹਮਲਾ ਹੋ ਜੇ ਤੇ ਇਹ ਸੁੱਕ ਜਾਂਦੇ ਨੇ।
ਹੂੰ
ਸੋ ਇਹ ਜਿਹੜਾ ਮੁੱਖ ਤੌਰ ਤੇ ਚਿੱਟੀ ਪਿੱਠ ਵਾਲਾ ਜਿਹੜਾ ਟਿੱਡਾ ਹੈਗਾ ਉਹਦੇ ਰਾਹੀਂ ਫੈਲਦਾ।
ਹੂੰ ਬਿਲਕੁਲ ਠੀਕ ਹੈ ਜੀ।
ਸੋ ਆਪਾਂ ਤੁਹਾਨੂੰ ਪਹਿਲਾਂ ਵੀ ਇਹ ਸੁਜੈਸ਼ਨ ਦਿੱਤੀ ਸੀ ਵੀ ਆਪਣੇ ਖੇਤਾਂ ਦਾ, ਨਰਸਰੀ ਦਾ ਜਿਹੜਾ ਹੈਗਾ ਲਗਾਤਾਰ ਸਰਵੇਖਣ ਕਰਨਾ, ਵੱਟਾਂ ਬੰਨੇ ਜਿਹੜੇ ਹੈਗੇ ਆ ਸਾਫ਼ ਕਰਕੇ ਰੱਖਣੇ ਆ।
ਹੂੰ ਹੂੰ ਬਿਲਕੁਲ ਠੀਕ ਹੈ ਜੀ।
ਤੇ ਬਾਕੀ ਜਿਹੜਾ ਪਿੱਛੇ ਜੇ ਮੌਸਮ ਆਪਣਾ ਗਰਮ ਰਿਹਾ ਤੇ ਬਹੁਤਾ ਨਦੀਨ ਨਦੂਨ ਤਾਂ ਉਹਨੇ ਸੁਕਾਤੇ ਨੇ, ਠੀਕ ਹੈ, ਟਿੱਡਾ ਵੀ ਸਾਨੂੰ ਕਿਤੇ ਨਜ਼ਰ ਨਹੀਂ ਆਇਆ।
ਹੂੰ ਬਿਲਕੁਲ ਠੀਕ ਹੈ ਜੀ। ਹੂੰ
ਤੇ ਉਦੋਂ ਆਪਾਂ ਇਹ ਦੱਸਿਆ ਸੀ ਵੀ ਮੋਟਰਾਂ ਦੇ ਨੇੜੇ ਤੇੜੇ ਜਿਹੜਾ ਹੈਗਾ ਨਾ ਰਾਤ ਨੂੰ ਪੀਲੇ ਬਲਬ ਜਗਾ ਲਓ, ਉੱਥੇ ਜਿਹੜਾ ਹੈਗਾ ਟਿੱਡਾ ਜਿਹੜਾ ਹੈਗਾ ਰੌਸ਼ਨੀ ਵੱਲ ਅਟਰੈਕਟ ਹੁੰਦਾ।
ਹੂੰ ਹੂੰ
ਤੇ ਅਸੀਂ ਹੁਣ ਸਰਵੇ ਵੀ ਕੀਤਾ ਜ਼ਿਮੀਂਦਾਰਾਂ ਦੇ ਨਾਲ ਵੀ, ਸਾਡੇ ਸਾਰੇ ਸਾਇੰਸਦਾਨਾਂ ਨੇ ਕੰਟੈਕਟ ਕੀਤਾ, ਹਜੇ ਤੱਕ ਤਾਂ ਸਾਨੂੰ ਟਿੱਡਾ ਜਿਹੜਾ ਨਜ਼ਰ ਨਹੀਂ ਆਇਆ।
ਚੰਗੀ ਗੱਲ ਹੈ ਜੀ।
ਤੇ ਪੰਜਾਬ ਦੇ ਵਿੱਚ ਕਿਸਾਨ ਵੀਰੋ ਹਜੇ ਤੱਕ ਕਿਸੇ ਵੀ ਨਰਸਰੀ ਦੇ ਵਿੱਚ ਜਿਹੜਾ ਹੈਗਾ ਇਹਦਾ ਹਮਲਾ ਦੇਖਿਆ ਨਹੀਂ ਗਿਆ।
ਹੂੰ ਹੂੰ ਜੀ
ਸਾਡੀ ਜਿਹੜੀ ਯੂਨੀਵਰਸਿਟੀ ਦੀਆਂ ਟੀਮਾਂ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ, ਮਹਿਕਮਾ ਖੇਤੀਬਾੜੀ ਤੇ ਸਾਡਾ ਆਪਣਾ ਵਿਭਾਗ ਜਿਹੜਾ ਹੈਗਾ ਤਤਪਰ ਆ ਪੂਰਾ, ਅਸੀਂ ਜਿਹੜਾ ਲਗਾਤਾਰ ਸਰਵੇਖਣ ਕਰ ਰਹੇ ਹਾਂ।
ਜੀ। ਹੂੰ
ਤੇ ਇਸ ਕਰਕੇ ਇਹ ਤੋਂ ਡਰਨ ਦੀ ਲੋੜ ਨਹੀਂ।
ਹੂੰ
ਗੱਲਾਂ ਆਪਾਂ ਇਹੀ ਕਰਨੀ ਵੀ ਹੁਣ ਵੀ ਆਪਾਂ ਸਰਵੇਖਣ ਜਿਹੜਾ ਜ਼ਰੂਰ ਕਰਨਾ, ਠੀਕ ਹੈ। ਜੇ ਕਿਤੇ ਅਜਿਹੇ ਬੂਟੇ ਤੁਹਾਨੂੰ ਨਜ਼ਰ ਆਉਂਦੇ ਤਾਂ ਸਾਡੇ ਨਾਲ ਸੰਪਰਕ ਕਰੋ, ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਫਾਰਮ ਸਲਾਹਕਾਰ ਜਿਹੜੇ ਕੇਂਦਰ ਨੇ ਸਾਡੇ ਉਹਨਾਂ ਨਾਲ ਸੰਪਰਕ ਕਰੋ, ਤੇ ਇਸੇ ਤਰ੍ਹਾਂ ਮਹਿਕਮਾ ਖੇਤੀਬਾੜੀ ਦੇ ਤੋਂ ਉਹ ਤਾਂ ਜੋ ਆਪਾਂ ਉਹਦੀ ਜਿਹੜੀ ਹੈ ਪਛਾਣ ਕਰਕੇ, ਠੀਕ ਹੈ, ਅਜਿਹੇ ਬੂਟਿਆਂ ਨੂੰ ਕੀ ਕਰਨਾ ਅਸੀਂ ਪੱਟਣਾ ਪਹਿਲਾਂ, ਵਾਇਰਸ ਵਾਲੇ ਬੂਟੇ ਜਿਹੜੇ ਪੱਟ ਕੇ ਦੱਬਣੇ ਆ।
ਹੂੰ ਬਿਲਕੁਲ ਠੀਕ ਹੈ ਜੀ। ਹੂੰ
ਤੇ ਬਾਅਦ ਦੇ ਵਿੱਚ ਕਿਉਂਕਿ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਹੈਗਾ ਉਹ ਇਹਨੂੰ ਫੈਲਾਉਂਦਾ, ਤੇ ਉਹ ਪਨੀਰੀ ਦੇ ਉੱਤੇ ਆਪਾਂ ਪਹਿਲਾਂ ਵੀ ਇਹੀ ਕਿਹਾ ਸੀ ਜੇ ਕਿਤੇ ਨਜ਼ਰ ਆਉਂਦਾ ਤੇ ਆਪਾਂ ਕਿਹੜੇ ਜਿਹੜੇ ਸਿਫਾਰਿਸ਼ ਕੀਤੇ ਗਏ ਇਨਸੈਕਟੀਸਾਈਡ ਨੇ, ਜਿਵੇਂ ਕਿ ਪੈਕਸਾਲੋਨ ਹੋ ਗਈ ਚੁਰਾਨਵੇਂ ਮਿਲੀਲੀਟਰ, ਇਸੇ ਤਰ੍ਹਾਂ ਅੱਸੀ ਗ੍ਰਾਮ ਓਸੀਨ ਹੋ ਗਈ ਜਾਂ ਟੋਕਨ ਹੋ ਗਈ, ਜਾਂ ਇੱਕ ਸੌ ਵੀਹ ਗ੍ਰਾਮ ਚੈਸ ਜਿਹੜੀ ਹੈਗੀ ਆ ਉਹ ਵਰਤ ਸਕਦੇ ਆ।
ਹੂੰ
ਇਸੇ ਤਰ੍ਹਾਂ ਹੀ ਜਿਹੜੀ ਹੈਗੀ ਆ ਨੈਮਾ ਆਧਾਰਿਤ ਜਿਹੜੇ ਹੈਗੇ ਇਕੋਟਨ ਜਿਹੜੇ ਹੈਗੇ ਉਹ ਅੱਸੀ ਮਿਲੀਲੀਟਰ, ਇਹਨਾਂ ਚੋਂ ਕੋਈ ਵੀ ਇੱਕ ਸਿਫਾਰਿਸ਼ ਕੀਤਾ ਜਿਹੜਾ ਕੀਟਨਾਸ਼ਕ ਆਪਾਂ ਜਿਹੜਾ ਨਰਸਰੀ ਤੇ ਸਪਰੇਅ ਕਰਨਾ ਜੇ ਕੀੜਾ ਹੈਗਾ, ਠੀਕ ਹੈ, ਤਾਂ ਵੀ ਆਪਾਂ ਉਹ ਅੰਨੇ ਵਾਹ ਅਸੀਂ ਬਗੈਰ ਮਤਲਬ ਦੇ ਕੋਈ ਛਿੜਕਾਅ ਜਿਹੜਾ ਨਹੀਂ ਕਰਨਾ, ਠੀਕ ਹੈ।
ਹੂੰ ਹੂੰ
ਉਹਦੇ ਨਾਲ ਇੱਕ ਤਾਂ ਸਾਡੀ ਜੇਬ ਤੇ ਖਰਚਾ ਜਿਹੜਾ ਵਧਣਾ, ਬਾਕੀ ਜਿਹੜਾ ਹੈਗਾ ਜੇ ਸਾਡੇ ਕੁਝ ਹੈ ਹੀ ਨਹੀਂਗਾ ਫਿਰ ਅਸੀਂ ਕਿਉਂ ਆਪਣਾ ਜਿਹੜਾ ਹੈਗਾ ਧਨ ਜਿਹੜਾ ਹੈਗਾ ਬਰਬਾਦ ਕਰਨਾ।
ਜੀ। ਹੂੰ
ਤੇ ਜੇ ਕਿਤੇ ਇਹ ਨਜ਼ਰ ਆਉਂਦਾ ਤੇ ਫਿਰ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਹਾਂ, ਕਿਤੇ ਕਿਤੇ ਸਾਡੇ ਕਿਸਾਨ ਵੀਰਾਂ ਨੂੰ ਇੱਕ ਮੈਂ ਹੋਰ ਬੇਨਤੀ ਕਰਦਾ ਦਿਖਾਉਣਾ ਕਿ ਸਾਡੇ ਕੋਲ ਫੋਟੋਆਂ ਆਈਆਂ ਨੇ, ਤੇ ਮੈਂ ਸਾਡੇ ਸਾਥੀ ਨੂੰ ਕਹਾਂਗਾ ਵੀ ਮਾੜਾ ਜਿਹਾ ਇਹਨੂੰ ਜ਼ੂਮ ਕਰਕੇ ਦਿਖਾਓ।
ਹੂੰ
ਆਹ ਵੇਖਿਓ ਕਿੱਧਰ ਇਧਰ ਨਰਸਰੀ ਤੋਂ ਬੂਟੇ ਅਸੀਂ ਜੋ ਖੇਤ 'ਚ ਟ੍ਰਾਂਸਪਲਾਂਟ ਕਰ ਦਿੱਤੇ ਨੇ, ਕਈ ਥਾਵਾਂ ਦੇ ਉੱਤੇ ਥੱਲੜੇ ਪੱਤੇ ਜਿਹੜੇ ਹੈਗੇ ਆ ਉਹਨਾਂ ਦੇ ਨੋਕਾਂ ਸੁੱਕ ਰਹੀਆਂ ਨੇ,
ਹੂੰ
ਇਦਾਂ ਹੀ ਨਜ਼ਰ ਆ ਰਿਹਾ ਨਾ, ਠੀਕ ਹੈ। ਇਸੇ ਤਰ੍ਹਾਂ ਜੇ ਅਸੀਂ ਧਿਆਨ ਨਾਲ ਦੇਖੀਏ ਆ ਖੇਤ ਦੇ ਵਿੱਚ ਵੀ ਇਹ ਥੱਲੜੇ ਪੱਤੇ ਸਾਡੇ ਪਾਣੀ ਦੇ ਸੰਪਰਕ 'ਚ ਨੇ, ਪਾਣੀ ਗਰਮ ਆ, ਜੋ ਇਹ ਪੱਤੇ ਜਿਹੜੇ ਪਾਣੀ ਦੇ ਸੰਪਰਕ 'ਚ ਆ ਗਏ ਨੇ, ਠੀਕ ਹੈ, ਉਹ ਪਾਣੀ ਦੀ ਗਰਮੀ ਦੇ ਨਾਲ ਹੀ ਸੁੱਕ ਗਏ ਨੇ, ਕੋਈ ਬਿਮਾਰੀ ਨਹੀਂ ਕਿਸਾਨ ਵੀਰੋ। ਇਸ ਕਰਕੇ ਬਗੈਰ ਮਤਲਬ ਦੇ ਕਿਸੇ ਵੀ ਦੁਕਾਨਦਾਰ ਦੇ ਪਿੱਛੇ ਨਹੀਂ ਲੱਗਣਾ। ਸੋ ਯੂਨੀਵਰਸਿਟੀ ਦੇ ਹਰ ਥਾਂ ਦੇ ਉੱਤੇ, ਹਰ ਜ਼ਿਲ੍ਹਿਆਂ ਦੇ ਵਿੱਚ ਸਾਡੇ ਸੈਂਟਰ ਨੇ, ਸਾਡੇ ਫੋਨ ਨੰਬਰ ਤੁਹਾਡੇ ਕੋਲ ਨੇ, ਮਹਿਕਮਾ ਖੇਤੀਬਾੜੀ ਹੈਗਾ, ਸਾਡੇ ਨਾਲ ਸੰਪਰਕ ਕਰੋ। ਤੇ ਐਵੇਂ ਹੀ ਜਿਹੜੀਆਂ ਹੈਗੀਆਂ ਇਹਨਾਂ ਨੂੰ ਅਲਾਮਤ ਸਮਝ ਕੇ ਕੋਈ ਵੀ ਛਿੜਕਾਅ ਕਰਨ ਦੀ ਲੋੜ ਹੀ ਨਹੀਂ।
ਲੋੜ ਨਹੀਂ, ਬਿਲਕੁਲ ਠੀਕ ਹੈ।
ਇੱਕ ਗੱਲ ਜਿਹੜੀ ਸ਼ਰਮਾ ਜੀ ਹੋਰ ਕਰ ਲਈਏ, ਨਰਸਰੀ ਦੇ ਵਿੱਚ ਸਾਡੇ ਜਿਹੜੇ ਜ਼ਿਮੀਂਦਾਰ ਨੇ, ਜੋ ਅਸੀਂ ਸਿਫਾਰਿਸ਼ ਕਰਦੇ ਹਾਂ ਕਈ ਵਾਰੀ, ਉਹਨਾਂ ਦੀ ਅੱਜ ਕੱਲ੍ਹ ਡੋਜ਼ ਜਿਹੜੀ ਹੈਗੀ ਆ ਬੜੀ ਘੱਟ ਆ ਰਹੀ, ਠੀਕ ਹੈ।
ਜੀ ਬਿਲਕੁਲ ਜੀ। ਹੂੰ ਹੂੰ
ਤੇ ਆ ਕਈਆਂ ਨੇ ਜਿਹੜੇ ਸਾਡੇ ਨਦੀਨ ਨਾਸ਼ਕ ਨਰਸਰੀ ਛਿੜਕਿਆ, ਜਿਵੇਂ ਕਿ ਸਾਥੀ, ਉਹ ਡੋਜ਼ ਤਾਂ ਦੀ ਬੜੀ ਘੱਟ ਆ, ਸੱਠ ਗ੍ਰਾਮ ਹੀ ਹੈ। ਤੇ ਕਈਆਂ ਨੇ ਉਹ ਸੱਠ ਗ੍ਰਾਮ ਜਿਹੜੀ ਹੈਗੀ ਆ ਇੱਕ ਨਰਸਰੀ ਦੇ ਵਿੱਚ ਹੀ ਪਾਤੀ, ਉਹ ਕਿੱਲੇ ਦੀ ਡੋਜ਼ ਆ, ਤੇ ਉੱਥੇ ਸਾਡੀ ਨਰਸਰੀ ਜਿਹੜੀ ਉੱਪਰੋਂ ਸੜੀ ਆ।
ਹੂੰ ਹੂੰ
ਜਾਂ ਗਰਮੀ ਦੇ ਨਾਲ ਵੀ ਨੋਕਾਂ ਜਿਹੜੀਆਂ ਪਿੱਛੇ ਜੇ ਨਰਸਰੀ ਦੀਆਂ ਜਿਹੜੀਆਂ ਹੈਗੀਆਂ, ਕੋਈ ਗਰਮੀ ਬਹੁਤ ਸੀ, ਉਹ ਜਿਹੜੀਆਂ ਸੁੱਕੀਆਂ ਨੇ।
ਜੀ ਜੀ
ਤੋ ਅਜਿਹੀਆਂ ਹਾਲਾਤ ਜਿਹੜੇ ਮੌਸਮ ਦੇ ਅਨੁਸਾਰ ਜਿਹੜੇ ਕੋਈ ਇਹੋ ਜਿਹੇ ਹਾਲਾਤ ਹੁੰਦੇ ਆ, ਤੇ ਉੱਥੇ ਬਗੈਰ ਮਤਲਬ ਤੋਂ ਛਿੜਕਾਅ ਕਰਕੇ, ਠੀਕ ਹੈ, ਦੁਕਾਨਦਾਰਾਂ ਦੇ ਕਹੇ ਤੇ ਆਪਣੀ ਫਸਲ ਜਿਹੜੀ ਹੈਗੀ ਆ ਉਹਨੂੰ ਖਰਾਬ ਨਾ ਕਰੋ।
ਹੂੰ
ਤੇ ਜੇ ਕਿਤੇ ਕੋਈ ਅਲਾਮਤ ਆਉਂਦੀ ਆ ਤੇ ਇਹਦੇ ਲਈ ਯੂਨੀਵਰਸਿਟੀ ਦੇ ਨਾਲ ਸੰਪਰਕ ਕਰੋ। ਤੇ ਮੈਂ ਇੰਨੀਆਂ ਗੱਲਾਂ ਕਹਿਣੀਆਂ ਚਾਹੁੰਦਾ, ਸਾਡੇ ਜ਼ਿਮੀਂਦਾਰਾਂ ਦਾ ਕੋਈ ਹੋਰ ਸਵਾਲ ਹੋਵੇ ਤੇ ਆਪਾਂ
ਮੈਂ ਡਾਕਟਰ ਸਾਹਿਬ ਇਹੀ ਬੇਨਤੀ ਕਰਾਂਗਾ, ਕਿਉਂਕਿ ਇਹ ਪ੍ਰੋਗਰਾਮ ਸਾਡਾ ਰਿਕਾਰਡਡ ਪ੍ਰੋਗਰਾਮ, ਅਸੀਂ ਲਾਈਵ ਥੋੜ੍ਹਾ ਜਿਹਾ ਨੈਟ ਦੀ ਸਮੱਸਿਆ ਕਰਕੇ ਨਹੀਂ ਕਰ ਸਕੇ। ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਤੁਸੀਂ ਇੱਕ ਆਪਣਾ ਨਿੱਜੀ ਨੰਬਰ ਜ਼ਰੂਰ ਸਾਂਝਾ ਕਰ ਦਿਓ ਤੇ ਪਲੱਸ ਜਾਂਦੇ ਵਕਤ ਸਾਡੇ ਪਾਠਕਾਂ ਦੇ ਲਈ ਸੁਨੇਹਾ ਵੀ ਦੇ, ਕੋਈ ਪਾਠਕ ਸਾਡਾ ਇਹਨਾਂ ਨੂੰ ਕੋਈ ਫੋਟੋ ਭੇਜਣੀ ਚਾਹੁੰਦਾ ਜਾਂ ਕੋਈ ਜਾਣਕਾਰੀ ਲੈਣੀ ਚਾਹੁੰਦਾ ਹੋਵੇ ਤਾਂ ਉਹ ਜਾਣਕਾਰੀ ਉਹਨਾਂ ਤੱਕ ਪਹੁੰਚਦੀ ਹੋ ਜੂਗੀ। ਇਹ ਪ੍ਰੋਗਰਾਮ ਅਸੀਂ ਫੇਸਬੁੱਕ ਤੇ YouTube ਤੇ ਅਸੀਂ ਪੋਸਟ ਕਰ ਦਾਂਗੇ। ਤੁਸੀਂ ਕੋਈ ਸਵਾਲ ਵੀ ਹੈ ਤਾਂ ਵੀ ਡ੍ਰੌਪ ਕਰ ਦਿਓ, ਡਾਕਟਰ ਸਾਹਿਬ ਉਹ ਜਵਾਬ ਵੀ ਦੇਣ। ਡਾਕਟਰ ਸਾਹਿਬ ਫੋਨ ਨੰਬਰ ਤੇ ਪਲੱਸ ਨਹੀਂ ਹੈ ਤੁਸੀਂ ਦੇਣਾ।
ਜੀ। ਸੋ ਮੇਰਾ ਫੋਨ ਨੰਬਰ ਜਿਹੜਾ ਹੈਗਾ ਹੈ ਉਹ ਚੁਰਾਨਵੇਂ ਛੇ ਸੌ ਸੈਂਤੀ ਸੰਤਾਲੀ ਦੋ ਸੌ ਅੱਸੀ।
ਹੂੰ ਹੂੰ
ਸੋ ਇਸ ਨੰਬਰ ਦੇ ਉੱਤੇ ਤੁਹਾਨੂੰ ਕੋਈ ਸ਼ੱਕ ਪੈਂਦੀ ਹੈ ਤੇ ਤੁਸੀਂ ਸਾਨੂੰ ਜਿਹੜੀ ਹੈਗੀ ਕੋਈ ਅਲਾਮਤ ਆਉਂਦੀ ਹੈ ਤੇ ਫੋਟੋਆਂ ਭੇਜ ਸਕਦੇ ਹੋ।
ਹੂੰ
ਕਿਸਾਨ ਵੀਰੋ, ਬਗੈਰ ਮਤਲਬ ਤੋਂ ਐਵੇਂ ਕਿ ਸਾਡੇ YouTube ਦੇ ਉੱਤੇ ਵੀ ਜਿਹੜੀ ਜਾਣਕਾਰੀ ਲੈ ਕੇ ਜ਼ਿਮੀਂਦਾਰ ਜਿਹੜੇ ਹੈਗੇ ਆ ਉਹਨਾਂ ਦੇ ਪਿੱਛੇ ਨਾ ਲੱਗੋ। ਆਥੈਂਟੀਕੇਟਡ ਜਾਨਵਰ ਜਾਣਕਾਰੀ ਜਿਹੜੀ ਹੈਗੀ ਆ, ਉਹਦੇ ਲਈ ਸਾਡੀ ਯੂਨੀਵਰਸਿਟੀ ਜਿਹੜੀ ਹੈਗੀ ਆ ਉਹ ਹਰ ਵਕਤ ਹੀ ਤਤਪਰ ਆ ਤੁਹਾਡੇ ਨਾਲ, ਜਿਹੜਾ ਸਾਡੇ ਨਾਲ ਸੰਪਰਕ ਕਰੋ, ਕੋਈ ਵੀ ਅਲਾਮਤ ਆਉਂਦੀ ਆ, ਠੀਕ ਹੈ, ਤੇ ਉਹ ਸਾਨੂੰ ਦੱਸੋ ਤੇ ਅਸੀਂ ਆਪਾਂ ਜਿਹੜਾ ਰਲ ਮਿਲ ਕੇ ਅਜਿਹੀਆਂ ਕੋਈ ਵੀ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਦਾ ਆਪਾਂ ਜਿਹੜਾ ਸਮੇਂ ਸਿਰ ਹੱਲ ਕਰ ਲਈਏ।
ਹੂੰ ਜੀ
ਜਦੋਂ ਸਮਾਂ ਨਿਕਲ ਜਾਂਦਾ ਤੇ ਬਾਅਦ ਦੇ ਵਿੱਚ ਇਹ ਕਈ ਚੀਜ਼ਾਂ ਦਾ ਹੱਲ ਜਿਹੜਾ ਨਹੀਂ ਹੋਣਾ, ਤੇ ਇਸ ਕਰਕੇ ਸਮਾਂ ਰਹਿੰਦੇ ਹੀ ਆਪਾਂ ਇਹਨਾਂ ਗੱਲਾਂ ਦੇ ਉੱਤੇ ਅਮਲ ਕਰੀਏ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ
ਜੀ ਜੀ ਡਾਕਟਰ ਸਾਹਿਬ, ਧੰਨਵਾਦ ਤੁਹਾਡਾ, ਤੁਸੀਂ ਬੜੀ ਵਧੀਆ ਜਾਣਕਾਰੀ ਸਾਡੇ ਪਾਠਕਾਂ ਨਾਲ ਸਾਂਝੀ ਕੀਤੀ ਹੈ। ਰਿਕਾਰਡਡ ਪ੍ਰੋਗਰਾਮ ਹੈ, ਨੋ ਡਾਊਟ ਇਹ ਜਾਣਕਾਰੀ ਅਸੀਂ ਪਹੁੰਚਾਉਣੀ ਜ਼ਰੂਰ ਚਾਹੁੰਦੇ, ਸਮੇਂ ਸਿਰ ਜਾਣਕਾਰੀ ਪਹੁੰਚਣੀ ਬਹੁਤ ਜ਼ਰੂਰੀ ਹੈ। ਤੁਸੀਂ ਸਾਡੇ ਸਟੂਡੀਓ 'ਚ ਆਏ, ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।